Hello my YouTube family, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ। ਅੱਜ ਦੀ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਤਵਾ ਪਨੀਰ ਦੀ। ਸਭ ਤੋਂ ਪਹਿਲਾਂ ਆਪਾਂ ਨੇ ਇਹਦੇ ਵਾਸਤੇ ਇੱਕ ਤਵਾ ਲੈ ਲੈਣਾ, ਵੱਡਾ ਤਵਾ ਲਵਾਂਗੇ ਤੇ ਤੁਸੀਂ ਇਹਨੂੰ ਕੜਾਹੀ ਜਾਂ ਪੈਨ ਦੇ ਵਿੱਚ ਵੀ ਬਣਾ ਸਕਦੇ ਹੋ। ਤੇ ਇਹਦੇ ਉੱਤੇ ਆਪਾਂ ਨੇ ਘਿਓ ਪਾ ਦੇਣਾ, ਮਤਲਬ ਤੇਲ ਪਾ ਦੇਣਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜਾ ਬਟਰ ਹੈ ਉਹ ਐਡ ਕਰਕੇ ਇਹਨੂੰ ਚੰਗੀ ਤਰੀਕੇ ਦੇ ਨਾਲ ਮੈਲਟ ਕਰ ਦੇਣਾ। ਜਦੋਂ ਇਹ ਮੈਲਟ ਹੋ ਗਿਆ, ਉਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਜੀਰਾ ਐਡ ਕਰ ਦੇਣਾ। ਜੀਰਾ ਐਡ ਕਰਨ ਤੋਂ ਬਾਅਦ ਆਪਾਂ ਨੇ ਹਰੀਆਂ ਮਿਰਚਾਂ ਲੰਬੀਆਂ ਕੱਟ ਲਈਆਂ ਸੀ, ਉਹ ਪਾ ਲਈਆਂ ਤੇ ਇਹਦੇ ਵਿੱਚ ਪਿਆਜ਼ ਕੱਟ ਕੇ ਇਹਨਾਂ ਨੂੰ ਮਤਲਬ ਵਧੀਆ ਚੰਗੀ ਤਰੀਕੇ ਦੇ ਨਾਲ ਆਪਾਂ ਨੇ ਭੁੰਨ ਲੈਣਾ। ਤੇ ਤੁਹਾਨੂੰ ਮੇਰੇ ਵੀਡੀਓਜ਼ ਕਿਵੇਂ ਲੱਗਦੀਆਂ ਨੇ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਉਸ ਤੋਂ ਬਾਅਦ ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਜਦੋਂ ਆਪਾਂ ਨੇ ਐਵੇਂ ਕਰ ਲਿਆ ਵੀ ਚੰਗੀ ਤਰੀਕੇ ਨਾਲ ਭੁੰਨ ਲਿਆ, ਜਦੋਂ ਇਹ ਭੁੰਨਿਆ ਗਿਆ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਮਤਲਬ ਜਿਹੜਾ ਲਸਣ ਅਦਰਕ ਹੈ ਨਾ, ਉਹਦਾ ਪੇਸਟ ਆਪਾਂ 1 ਚਮਚ ਐਡ ਕਰ ਦਾਂਗੇ। ਉਹ ਐਡ ਕਰਕੇ ਇਹਨੂੰ ਵੀ ਆਪਾਂ ਚੰਗੀ ਤਰੀਕੇ ਦੇ ਨਾਲ ਬਿਲਕੁਲ ਪ੍ਰੋਪਰ ਭੁੰਨ ਲਾਂਗੇ। ਤੇ ਜਦੋਂ ਇਹ ਆਪਣਾ ਭੁੰਨਿਆ ਗਿਆ ਵਧੀਆ, ਤਾਂ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਸ਼ਿਮਲਾ ਮਿਰਚ ਐਡ ਕਰ ਦਾਂਗੇ। ਤੇ ਉਸ ਤੋਂ ਬਾਅਦ ਜਿਹੜਾ ਆਪਣਾ ਪਨੀਰ ਆਪਾਂ ਨੇ ਗਰਮ ਮਤਲਬ ਬੋਇਲ ਪਾਣੀ ਦੇ ਵਿੱਚ ਰੱਖਿਆ ਹੋਇਆ ਸੀ, ਉਬਲੇ ਹੋਏ ਪਾਣੀ ਦੇ ਵਿੱਚ, ਇਹਦੇ ਨਾਲ ਨਾ ਆਪਣਾ ਜਿਹੜਾ ਪਨੀਰ ਹੈ ਉਹ ਰਹੂਗਾ, ਸੌਫਟ ਰਹੂਗਾ ਤੇ ਜ਼ਿਆਦਾ ਉਹ ਨਹੀਂ ਹੁੰਦਾ ਹੈਗਾ। ਤੇ ਪਨੀਰ ਐਡ ਕਰਕੇ ਉਹਨੂੰ ਭੁੰਨ ਲੈਣਾ ਹਲਕਾ ਜਿਹਾ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਟਮਾਟਰ ਐਡ ਕਰਕੇ ਇਹਨਾਂ ਨੂੰ ਵੀ ਚੰਗੀ ਤਰੀਕੇ ਦੇ ਨਾਲ ਭੁੰਨ ਲਾਂਗੇ। ਤੇ ਮਤਲਬ ਜਦੋਂ ਆਪਾਂ ਗਰਮ ਪਾਣੀ ਦੇ ਵਿੱਚ ਬੋਇਲ ਕੀਤੇ, ਮਤਲਬ ਬੋਇਲਡ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਟਾਈਮ ਆਪਾਂ ਪਨੀਰ ਨੂੰ ਰੱਖ ਦਾਂਗੇ ਨਾ, ਆਪਣਾ ਪਨੀਰ ਸੌਫਟ ਰਹੂਗਾ। ਤੇਲ ਦੇ ਵਿੱਚ ਤਲਣ ਨਾਲੋਂ ਤੁਸੀਂ ਪਨੀਰ ਨੂੰ ਐਵੇਂ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਵਧੀਆ ਤੇ ਸੌਫਟ ਬਣੂਗਾ। ਤੇ ਦੂਸਰੀ ਸਾਈਡ ਆਪਾਂ ਜਿਹੜੇ ਗ੍ਰੇਵੀ ਵਾਸਤੇ ਮਸਾਲਾ ਤਿਆਰ ਕਰਨਾ, ਉਹਦੇ ਵਾਸਤੇ ਆਪਾਂ ਨੇ ਦਹੀਂ ਲੈ ਲੈਣੀ ਹੈ। ਦਹੀਂ ਦੇ ਵਿੱਚ ਆਪਾਂ ਨੇ ਕਾਜੂ ਪਾ ਦੇਣੇ ਨੇ ਤੇ ਉਹਦੇ ਵਿੱਚ ਜੇ ਦਹੀਂ ਜ਼ਿਆਦਾ ਗਾੜ੍ਹੀ ਹੈ ਤਾਂ ਤੁਸੀਂ ਉਹਦੇ ਵਿੱਚ ਆਹ ਕਰੀਮ ਨਾ ਪਾਇਓ, ਜੇ ਦਹੀਂ ਘੱਟ ਗਾੜ੍ਹੀ ਹੈ ਤਾਂ ਤੁਸੀਂ ਉਹਦੇ ਵਿੱਚ 2 ਚਮਚ ਕਰੀਮ ਦੇ ਪਾ ਲਿਓ। ਮਲਾਈ ਦੇ 2 ਚਮਚ ਪਾਉਣ ਤੋਂ ਬਾਅਦ ਆਪਾਂ ਨੇ ਉਹਨੂੰ ਚਲਾ ਲਿਆ ਸੀਗਾ ਚੰਗੀ ਤਰੀਕੇ ਦੇ ਨਾਲ ਤੇ ਆਪਣਾ ਜਿਹੜਾ ਇਹਦਾ ਪਨੀਰ ਸੀਗਾ ਉਹ ਵੀ ਚੰਗੀ ਤਰੀਕੇ ਨਾਲ ਮਤਲਬ ਉਹ ਹੋ ਗਿਆ ਸੀਗਾ, ਬਣ ਗਿਆ ਸੀਗਾ। ਇਹਦੇ ਵਿੱਚ ਨਾ ਆਪਾਂ ਨੇ ਸੈਂਟਰ ਦੇ ਵਿੱਚ ਜਗ੍ਹਾ ਕਰ ਲਾਂਗੇ ਤਵੇ ਦੇ ਉੱਤੇ, ਤਾਂ ਕਿ ਆਪਾਂ ਇਹਦੇ ਉੱਤੇ ਮਤਲਬ ਸੈਂਟਰ ਦੇ ਵਿੱਚ ਗ੍ਰੇਵੀ ਵਾਸਤੇ ਮਸਾਲਾ ਸਾਰਾ ਤਿਆਰ ਕਰ ਸਕੀਏ। ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਹਲਦੀ ਪਾ ਲਾਂਗੇ, ਮਿਰਚ ਪਾ ਲਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਧਨੀਆ ਪਾਊਡਰ ਪਾ ਲਾਂਗੇ। ਧਨੀਆ ਪਾਊਡਰ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਜਿਹੜਾ ਦਹੀਂ ਦੇ ਵਿੱਚ ਮਿਕਸ ਸੀਗਾ ਸਾਰਾ ਕੁਛ ਉਹ, ਤੇ ਇਹਨੂੰ ਚੰਗੀ ਤਰੀਕੇ ਨਾਲ ਆਪਾਂ ਮਿਕਸ ਕਰਕੇ ਹਾਈ ਫਲੇਮ ਦੇ ਉੱਤੇ ਇਹਨੂੰ ਚੰਗੀ ਤਰੀਕੇ ਦੇ ਨਾਲ ਪਕਾ ਲਾਂਗੇ। ਇਹ ਓਨਾ ਟਾਈਮ ਪਕਾਵਾਂਗੇ ਜਿੰਨਾ ਟਾਈਮ ਇਹ ਘਿਓ ਨਹੀਂ ਛੱਡ ਜਾਂਦਾ। ਜਦੋਂ ਇਹਨੇ ਘਿਓ ਛੱਡਤਾ ਤੇ ਆਪਣਾ ਜਿਹੜਾ ਗ੍ਰੇਵੀ ਵਾਲਾ ਮਸਾਲਾ ਉਹ ਬਣ ਕੇ ਬਿਲਕੁਲ ਰੈਡੀ ਹੈਗਾ। ਤੇ ਉਸ ਤੋਂ ਬਾਅਦ ਇਹ ਆਪਾਂ ਸਵਾਦ ਅਨੁਸਾਰ ਆਪਾਂ ਨਮਕ ਐਡ ਕਰ ਦਾਂਗੇ। ਨਮਕ ਐਡ ਕਰਨ ਤੋਂ ਬਾਅਦ ਆਪਾਂ ਜਿਹੜੀ ਆਪਣੀ ਪਨੀਰ ਦੀ ਸਬਜ਼ੀ ਸੀਗੀ, ਇਹ ਸਾਰੀ ਨੂੰ ਇਹਦੇ ਵਿੱਚ ਚੰਗੀ ਤਰੀਕੇ ਨਾਲ ਮਿਕਸ ਕਰ ਦਾਂਗੇ। ਜੇ ਤੁਸੀਂ ਚਾਹੋ ਤਾਂ ਤੁਸੀਂ ਇਹਨੂੰ ਐਵੇਂ ਹੀ, ਐਵੇਂ ਵੀ ਡਾਇਰੈਕਟਲੀ ਖਾ ਸਕਦੇ ਹੋ। ਅਦਰਵਾਈਜ਼ ਜੇ ਤੁਸੀਂ ਐਵੇਂ ਵੀ ਥੋੜ੍ਹੀ ਜਿਹੀ ਗ੍ਰੇਵੀ ਵਾਲਾ, ਜੇ ਮੈਨੂੰ ਥੋੜ੍ਹੀ ਜਿਹੀ ਗ੍ਰੇਵੀ ਚਾਹੀਦੀ ਹੈ ਨਾ, ਗ੍ਰੇਵੀ ਵਾਸਤੇ ਆਪਾਂ ਨੇ ਇਹਦੇ ਵਿੱਚ ਮਤਲਬ ਇਹਦਾ ਬਾਕੀ ਟੇਸਟ ਸਹੀ ਕਰਨ ਵਾਸਤੇ ਇਹਦੇ ਵਿੱਚ ਆਪਾਂ ਨੇ ਟਮਾਟਰ ਪਾਇਆ ਸੀ, ਦਹੀਂ ਪਾਈ ਸੀ ਤੇ ਹਲਕੀ ਜਿਹੀ ਤੁਸੀਂ ਇਹਦੇ ਵਿੱਚ ਚੀਨੀ ਐਡ ਕਰ ਲਿਓ, ਇਹਦੇ ਨਾਲ ਟੇਸਟ ਸਹੀ ਆਊਗਾ। ਤੇ ਗ੍ਰੇਵੀ ਬਣਾਉਣ ਵਾਸਤੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਮਤਲਬ ਉਹ ਜਿਹੜਾ ਦਹੀਂ ਵਾਲਾ ਭਾਂਡਾ ਸੀ, ਉਹਦੇ ਨਾਲ ਆਪਾਂ ਥੋੜ੍ਹਾ ਜਿਹਾ ਪਾਣੀ ਇਹਦੇ ਵਿੱਚ ਐਡ ਕਰਤਾ ਮਿਕਸੀ ਦੇ ਨਾਲ ਹੀ। ਤੇ ਪਾਣੀ ਜਿਹਾ ਐਡ ਕਰਨ ਤੋਂ ਬਾਅਦ ਆਪਣੀ ਗ੍ਰੇਵੀ ਦੀ ਜਿਹੜੀ ਉਹ ਹੈਗੀ ਆਪਾਂ ਨੂੰ ਉਵੇਂ ਦੀ ਤਰੀਕੇ ਨਾਲ ਮਿਲ ਜੂਗਾ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹ ਤਵਾ ਪਨੀਰ ਤੁਸੀਂ ਇੱਕ ਵਾਰੀ ਟਰਾਈ ਜ਼ਰੂਰ ਕਰਿਓ ਤੇ ਮੁੜ ਕੇ ਤੁਸੀਂ ਮਾਰਕੀਟ ਦੇ ਵਿੱਚੋਂ ਤਵਾ ਪਨੀਰ ਨਹੀਂ ਮੰਗਾਓਗੇ। ਤਦ ਤੱਕ ਲਈ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਬਾਏ ਬਾਏ, ਟੇਕ ਕੇਅਰ, ਸਤਿ ਸ਼੍ਰੀ ਅਕਾਲ।